ਆ ਬਾਈ ਦੇਖ ਲਓ, ਕੰਬਾਈਨ ਨਾਲ ਨਾ ਵੀਰ ਝੋਨਾ ਵੱਢਦੇ ਪਏ ਸੀ ਤਾਂ ਅਚਾਨਕ ਹੀ ਕੁਝ ਅਜਿਹਾ ਹੋਇਆ ਕਿ ਦੇਖ ਕੇ ਵੀਰ ਹੁਣੀ ਵੀ ਹੈਰਾਨ ਰਹਿ ਗਏ। ਜੀ ਹਾਂ ਬਾਈ, ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਤੁਹਾਡੇ ਵਾਸਤੇ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡੇ ਨਾਲ ਵੀ ਅਜਿਹੀ ਦੁਰਘਟਨਾ ਹੋ ਸਕਦੀ ਹੈ। ਵੀਰ ਹੁਣਾਂ ਦੇ ਝੋਨਾ ਵੱਢਣ ਲਈ ਕੰਬਾਈਨ ਆਈ ਸੀ। ਅੱਗੇ ਦੇ ਵਾਂਗ ਵੀਰ ਹੁਣੀ ਝੋਨਾ ਆਪਣੀ ਪੈਲੀ ਚੋਂ ਵਢਾਉਂਦੇ ਸਨ, ਪਰ ਝੋਨਾ ਵੱਢਦੇ ਵੱਢਦੇ ਨਾ ਅਚਾਨਕ ਹੀ ਪੈਲੀ ਵਿੱਚ ਥੋੜ੍ਹੀ ਕੁ ਖੱਡ ਪੈ ਗਈ ਤੇ ਕੰਬਾਈਨ ਨਾ ਥੱਲੇ ਧਸਣ ਲੱਗੀ। ਬਾਅਦ ਵਿੱਚ ਜਦੋਂ ਦੇਖਿਆ ਨਾ, ਤਾਂ ਅਚਾਨਕ ਹੀ ਪੈਲੀ ਵਿੱਚ ਬਹੁਤ ਹੀ ਵੱਡਾ ਪੁਰਾਣਾ ਖੂਹ ਨਿਕਲ ਆਇਆ। ਵੀਰ ਹੁਣਾਂ ਨੇ ਦੱਸਿਆ ਵੀ ਸਾਡੀ ਹੋਸ਼ ਵਿੱਚ ਇਹੋ ਜਿਹਾ ਕੋਈ ਖੂਹ ਵੀ ਨਹੀਂ ਸੀ, ਪਤਾ ਨਹੀਂ ਇਹ ਪੁਰਾਣਾ ਖੂਹ ਧਰਤੀ ਵਿੱਚੋਂ ਕਿੱਥੋਂ ਨਿਕਲ ਆਇਆ। ਆ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਸਾਫ਼-ਸਾਫ਼ ਵੀ ਕਿੰਨਾ ਡੂੰਘਾ ਇਹ ਖੂਹ ਆ।
ਜੀ, ਇਹ ਖੂਹ ਨਿਕਲਿਆ, ਯਕਦਮ ਮਸ਼ੀਨ ਵਿੱਚ ਬਹਿ ਗਈ ਇਹਦੇ। ਤੇ ਜਦੋਂ ਡਰਾਈਵਰ ਨੇ ਦੇਖਿਆ, ਅਸੀਂ ਕਿਤੇ ਐਕਸਲ ਹੀ ਟੁੱਟ ਗਿਆ ਤੇ ਵਿੱਚ ਹੀ ਡਿੱਗ ਗਈ ਮਸ਼ੀਨ। ਬਹੁਤ ਔਖੀ ਕੱਢੀ ਚਾਰ
20 ਫੁੱਟ ਹੋਊਗਾ, 20 ਫੁੱਟ ਹੋਊਗਾ, 20 ਫੁੱਟ ਹੋਊਗਾ, 20 ਫੁੱਟ।
ਹਾਂ, 20 ਫੁੱਟ ਡੂੰਘਾ।
ਪੁਰਾਣੇ ਖੂਹ ਆ ਜੀ ਇਹ, ਘੱਟੋ ਘੱਟ ਆਪਣੀ ਸਾਡੀ ਉਮਰ ਤੋਂ ਪਹਿਲਾਂ ਦਾ ਖੂਹ, ਸਾਨੂੰ ਕੋਈ ਪਤਾ ਨਹੀਂ, 40 ਸਾਲ ਦੀ ਉਮਰ ਹੋ ਗਈ ਸਾਡੀ।
ਮੋਬਾਈਲ ਨਾ ਡਿੱਗ ਜੇ ਵਿੱਚ।
ਇਹ ਨਾ ਮਸ਼ੀਨ ਤੇ ਕੱਟ ਹੁੰਦਾ, ਮਸ਼ੀਨ ਥੱਲੇ ਵਗ ਜਾਂਦੀ।
ਕਰਚੇ ਖੜੇ ਨੇ ਲਵੇ।
ਯਾਰੋ, ਤੁਸੀਂ ਵੀ ਕੰਮ ਧਿਆਨ ਨਾਲ ਕਰਿਆ ਕਰੋ। ਇਹ ਧਰਤੀ ਨੇ ਆਪਣੇ ਵਿੱਚ ਬਹੁਤ ਰਾਜ ਲੁਕਾਏ ਆ, ਜਿਨ੍ਹਾਂ ਦਾ ਸਾਨੂੰ ਨਹੀਂ ਪਤਾ। ਕਿਸੇ ਵੀ ਮੌਕੇ ਕੁਝ ਵੀ ਹੋ ਸਕਦਾ ਹੈ। ਸੋ ਹਮੇਸ਼ਾ ਖੁਸ਼ ਰਿਹਾ ਕਰੋ, ਜ਼ਿੰਦਗੀ ਨੂੰ ਇੰਜੋਏ ਕਰੋ। ਰੱਬ ਰਾਖਾ।